ਸਾਰੀ ਬੈਠੀ ਆ।
ਹਾਂਜੀ ਕਿਸਾਨ ਵੀਰੋ, ਸਤਿ ਸ੍ਰੀ ਅਕਾਲ। ਸਵਾਗਤ ਕਰਦੇ ਹਾਂ ਤੁਹਾਡਾ Rajsandhu Farming ਦੇ ਵਿੱਚ। ਅੱਜ ਪਹੁੰਚੇ ਹਾਂ ਦੋਸਤੋ ਪਿੰਡ ਕੈਰੋਂ, ਤਹਿਸੀਲ ਪੱਟੀ, ਜ਼ਿਲ੍ਹਾ ਸ਼੍ਰੀ ਤਰਨਤਾਰਨ ਸਾਹਿਬ। ਵੀਰ ਸਤਨਾਮ ਸਿੰਘ ਉਹਨਾਂ ਦੇ ਫਾਰਮ ਤੇ ਆਏ ਹਾਂ ਦੋਸਤੋ। ਅੱਜ ਇਸ ਘਰੋਂ ਆਪਾਂ ਤੁਹਾਨੂੰ ਟੋਟਲ ਵੈਸੇ ਦਸ ਕੁ ਨਗ ਦਿਖਾਉਣੇ ਆ। ਜ਼ਿਆਦਾਤਰ ਵਹਿੜਾਂ ਲੈ ਕੇ ਆਉਂਦਾ ਵੀਰ, ਠੀਕ ਆ ਜੀ। ਸੇਲ ਪਰਚੇਜ ਦਾ ਕੰਮ ਆ, ਵਿਕਰੀ ਵਾਲੇ ਪਸ਼ੂ ਆਉਂਦੇ ਆ ਤੇ ਜ਼ਿਆਦਾਤਰ ਵਹਿੜਾਂ ਆਉਂਦੀਆਂ ਨੇ। ਮੱਝਾਂ ਵੀ ਕੋਈ ਇੱਕ ਦੋ ਨਗ ਜਿਹੜੇ ਆ ਤੁਹਾਨੂੰ ਇਸ ਫਾਰਮ ਤੋਂ, ਇਸ ਕਿੱਲੇ ਦੇ ਉੱਪਰੋਂ ਵੇਖਣ ਦੇ ਵਿੱਚ ਮਿਲਦੇ ਰਹਿੰਦੇ ਆ। ਦਸ ਨਗ ਨੇ, ਦਸਾਂ ਚੋਂ ਸੱਤ ਪਸ਼ੂ ਬਿਲਕੁਲ ਸੱਜਰ ਤਾਜ਼ੇ ਸੂਏ ਆ ਤੇ ਤਿੰਨ ਗੱਭਣ। ਤੇ ਜਿਹੜਾ ਪਹਿਲਾ ਪੂਰਾ ਆਪਣਾ ਦੋਸਤੋ ਪਾਰਟ ਵਨ ਆ, ਇਹਦੇ ਵਿੱਚ ਇੱਕ ਵਹਿੜ ਜਿਹੜੀ ਗੱਭਣ ਆ ਤੇ ਚਾਰ ਪਸ਼ੂ ਸੂਏ ਆ, ਜਿਨ੍ਹਾਂ ਦੇ ਵਿੱਚੋਂ ਤਿੰਨ ਵਹਿੜਾਂ ਬਿਲਕੁਲ ਸੱਜਰ ਸੂਈਆਂ ਤੁਹਾਨੂੰ ਦਿਖਾਈ ਦੇ ਰਹੀਆਂ ਨੇ। ਇੱਕ ਲਾਸਟ ਦੇ ਵਿੱਚ ਆਪਾਂ ਤੁਹਾਨੂੰ ਮੱਝ ਦਿਖਾਵਾਂਗੇ, ਉਹ ਵੀ ਬਿਲਕੁਲ ਸੂਈ ਸਵਾਈ ਆ, ਠੀਕ ਆ ਜੀ। ਤੇ ਪਸ਼ੂ ਹਰ ਵਾਰ ਦੀ ਤਰ੍ਹਾਂ ਵੱਡੀ ਗਿਣਤੀ ਦੇ ਵਿੱਚ ਹੁੰਦੇ ਆ, ਕੋਈ ਅੱਠ ਦਸ ਨਗ ਜਿਹੜੇ ਆ ਇਸ ਕਿੱਲੇ ਦੇ ਉੱਪਰ ਤੁਹਾਨੂੰ ਮਿਲ ਜਾਂਦੇ ਆ, ਠੀਕ ਆ ਜੀ। ਤੇ ਬਾਕੀ ਆਓ ਆਪਣੀ ਨਰਕ ਪਰਖਾ ਤਸੱਲੀ ਕਰੋ। ਸੋ ਕੋਈ ਵੀ ਵੀਰ ਆਉਂਦਾ ਆਪਣਾ ਖਰੀਦਦਾਰ, ਦੋ ਟਾਈਮ ਚੋਕੇ ਚਾਹੇ ਤਿੰਨ ਟਾਈਮ ਚੋਕੇ, ਖੁੱਲਾ ਸੱਦਾ ਹੁੰਦਾ ਕਿਸੇ ਵੀਰ ਨੂੰ, ਆਪਦੀ ਤਸੱਲੀ ਕਰੋ। ਗੱਭਣ ਪਸ਼ੂ ਲੈ ਜਾਂਦੇ ਹੋ ਤੇ ਚੌਂ ਥਣਾਂ ਦੀ ਟਿੱਪ ਕੇ ਭਰਾ ਕੇ ਤਸੱਲੀ ਆ, ਉਹ ਵੀ ਆਪਣੀ ਯਕੀਨੀ ਬਣਾ ਲਿਓ। ਅੱਜ ਉੱਨੀ ਅਗਸਤ ਤਰੀਕ ਤੁਸੀਂ ਨੋਟ ਕਰ ਲਓ, ਸਮਾਂ ਦੋਸਤੋ ਕੋਈ ਦੁਪਹਿਰ ਦੇ ਡੇਢ ਕੁ ਦੋ ਵਜੇ ਦਾ ਸਮਾਂ ਹੈ। ਆਓ ਕਰਦੇ ਹਾਂ ਗੱਲਬਾਤ ਵੀਰ ਸਤਨਾਮ ਸਿੰਘ ਦੇ ਨਾਲ, ਪੁੱਛ ਲੈਂਦੇ ਹਾਂ ਕੀ ਡਿਟੇਲ ਹੈ ਅੱਜ ਇਹਨਾਂ ਪਸ਼ੂਆਂ ਦੀ। ਸਭ ਤੋਂ ਪਹਿਲਾਂ ਵੀਰ ਸਤਨਾਮ ਸਿੰਘ, ਸਤਿ ਸ੍ਰੀ ਅਕਾਲ।
ਸਤਿ ਸ਼੍ਰੀ ਅਕਾਲ ਵੀਰ ਜੀ।
ਹੋਰ ਠੀਕ ਠਾਕ ਵੀਰ ਜੀ?
ਸਭ ਕਿਰਪਾ ਮਹਾਰਾਜ ਦੀ, ਚੜ੍ਹਦੀ ਕਲਾ ਜੀ।
ਠੀਕ ਹੈ ਜੀ। ਤੇ ਵੀਰ ਸਤਨਾਮ ਅੱਜ ਟੋਟਲ ਦਸ ਕੁ ਆ ਗਿਆ ਆਪਣੇ ਕੋਲ।
ਹਾਂਜੀ, ਦੱਸ ਵੀਰ ਜੀ।
ਠੀਕ ਹੈ। ਹੋਰ ਪ੍ਰਤਾਪ ਸਿੰਘ ਕੀ ਹਾਲ ਨੇ?
ਸਤਿ ਸ੍ਰੀ ਅਕਾਲ ਸੰਧੂ ਸਾਹਿਬ, ਸਾਰੇ ਭੈਣ ਭਰਾਵਾਂ ਨੂੰ ਸਤਿ ਸ੍ਰੀ ਅਕਾਲ ਸਾਡੇ ਵੱਲੋਂ ਜਿਹੜੇ ਰਾਜ ਸੰਧੂ ਚੈਨਲ ਵੇਖਦੇ ਆ।
ਸਤਿ ਸ੍ਰੀ ਅਕਾਲ ਵੀਰ, ਹੋਰ ਕਾਇਮ ਸਿਹਤਾਂ?
ਕਿਰਪਾ ਕਿਰਪਾ ਤੁਹਾਡੀ ਤੇ ਨੱਪੀ ਆਇਆ ਕਰੋ ਕਿੱਲੀ ਰੱਖ ਕੇ।
<laughs> ਠੀਕ ਆ, ਠੀਕ ਆ, ਠੀਕ ਆ ਕਿ ਲੈ ਵੀ ਪ੍ਰਤਾਪ ਸਿੰਘ ਦੇ ਵੀਰ ਸਤਨਾਮ ਅੱਜ ਆਪਣੇ ਕੋਲ ਟੋਟਲ ਦਸ ਨਗ ਆ
ਹਾਂ ਠੀਕ ਹੈ ਜੀ ਮਹਾਰਾਜ।
ਹਾਂਜੀ ਹਾਂਜੀ।
ਤੇ ਦਸੇ ਦੇ ਦਸੇ ਨਗ ਵੈਸੇ ਸੂਏ ਸੂਏ ਜ਼ਿਆਦੇ ਪਸ਼ੂ, ਤਿੰਨ ਕੀ ਜਿਹੜੇ ਪਸ਼ੂ ਗੱਭਣ।
ਹਾਂਜੀ, ਤਿੰਨ ਗੱਭਣਾਂ ਜੀ।
ਠੀਕ ਆ ਜੀ। ਤੇ ਵੀਰ ਸਤਨਾਮ ਜ਼ਿਆਦਾਤਰ ਗਿਣਤੀ ਆਪਣੇ ਵੀਰਾਂ ਭਰਾਵਾਂ ਦੇ ਸਾਹਮਣੇ ਪੇਸ਼ ਕਰਦੇ, ਗਾਵਾਂ ਜ਼ਿਆਦੀਆਂ ਹੁੰਦੀਆਂ ਨੇ
ਗਾਈਆਂ ਦੀ ਜ਼ਿਆਦੀ ਹੈ, ਸ਼ੌਕ ਹੀ ਆਪਣਾ ਵੀਰ ਜੀ ਜ਼ਿਆਦਾ ਗਾਈਆਂ ਦਾ।
ਆ ਜ਼ਿਆਦਾ, ਪਰ ਮੱਝ ਇੱਕ ਅੱਧੀ ਕੋਈ ਇੱਕ ਦੋ ਨਾ ਕੋਈ ਚੰਗੇ ਲੱਗਣ ਤੇ ਜ਼ਰੂਰ।
ਹਾਂ, ਕੋਈ ਭਾਅ ਪੜਦੇ ਨਾ ਕੋਈ ਮਨ ਨੂੰ ਲੱਗੇ ਚੰਗੀ ਹੈਗੀ। ਵੈਸੇ ਸਵੇਰੇ ਇੱਕ ਝੋਟੀ ਬੜੀ ਚੰਗੀ ਵੇਚੀ ਆ, ਗੱਭਣ ਤਿਆਰ ਬਹੁਤ ਚੰਗੀ।
ਠੀਕ ਆ ਜੀ, ਠੀਕ
ਦੋ ਗਾਈਆਂ ਵੇਖੇ ਮਾਲ ਤੇ ਮਹਾਰਾਜ ਦੀ ਕਿਰਪਾ ਨਾਲ ਚੌਦਾਂ ਪੰਦਰਾਂ ਲੱਗ ਗਈ।
ਠੀਕ ਆ ਜੀ, ਠੀਕ ਆ।
ਹਾਂਜੀ
ਲਓ ਵੀ ਭਰਾਵੋ, ਵੱਡੀ ਗਿਣਤੀ ਦੇ ਵਿੱਚ ਪਸ਼ੂ ਆ, ਨਾਲ ਦੀ ਨਾਲ ਹੀ ਆਪਾਂ ਡਿਟੇਲ ਤੁਹਾਡੇ ਨਾਲ ਸਾਂਝੀ ਕਰ ਦਿੰਨੇ ਆ, ਠੀਕ ਆ ਜੀ। ਹੋਰ ਸਮਾਂ ਜ਼ਿਆਦਾ ਆਪਾਂ ਨਾ ਲੈਂਦੇ ਹੋਏ ਤੇ ਪਹਿਲੇ ਨੰਬਰ ਤੋਂ ਸ਼ੁਰੂਆਤ ਆ ਵੀਰ ਸਤਨਾਮ ਇਸੇ ਵੈੜ ਤੋਂ ਕਰ ਲਈਏ।
ਹਾਂਜੀ, ਸੂਈ ਵੱਛੀ ਜੀ, ਰਾਤ ਦੀ ਸੂਈ।
ਲਓ ਜੀ, ਵੱਛੀ ਦੋਸਤੋ ਸੂਈ ਸਵਾਈ ਆ, ਰਾਤ ਹੀ ਸੂਈ ਹੈ ਵੀਰ।
ਹਾਂਜੀ ਹਾਂਜੀ।
ਲਓ ਜੀ, ਰਾਤ ਹੀ ਵੱਛੀ ਸੂਈ ਹੈ ਦੋਸਤੋ। ਸੂਆ ਕਿੰਨਵਾਂ ਵੀਰ?
ਦੂਜਾ ਜੀ।
ਦੂਜਾ ਸੂਆ। ਮਗਰ ਵੀ ਵੱਛੀ ਆ ਗਈ ਆ।
ਮਗਰ ਵੱਛੀ, ਮਗਰ
ਲਓ ਜੀ, ਮਗਰ ਵੀ ਵੱਛੀ ਆ। ਸੋ ਨਵਾਈ ਧਵਾਈ ਨਹੀਂ ਕਿਉਂਕਿ ਸੱਜਰ ਤਾਜੀ ਸੂਈ ਆ।
ਵੱਛੀ ਵੀ ਇਹਨੇ ਆਪ ਕੀ ਦਿੱਤੀ ਜੀ, ਵੇਖੋ ਆਪ ਸਾਰਾ ਫੇਸ ਫੂਸ ਆਪ ਵਰਗਾ ਹੀ ਆ।
ਅੱਛਾ ਜੀ, ਆਹ ਕਰੋ ਚੈੱਕ। ਸੋ ਰੰਗ ਪ੍ਰਿੰਟ ਤੇ ਵੀਰ ਸਤਨਾਮ ਕਹਿ ਦਿੰਦਾ ਵੀ ਫੈਸ਼ਨ ਡਿਜ਼ਾਈਨ ਬੜਾ ਚੰਗਾ। ਆਹ ਕਰੋ ਚੈੱਕ, ਠੀਕ ਆ ਜੀ। ਸੋ ਫੈਸ਼ਨ ਡਿਜ਼ਾਈਨ ਚੰਗਾ ਤੇ ਹਾਈਟ ਮੀਡੀਅਮ ਦੇ ਵਿੱਚ ਆ। ਤੇ ਆ ਤੁਸੀਂ ਵੇਖ ਸਕਦੇ ਦੋਸਤੋ, ਰਾਤ ਹੀ ਸੂਈ ਹੈ ਤੇ ਸਾਰੇ ਵੀਰਾਂ ਨੂੰ ਪਤਾ ਹੈ ਪਸ਼ੂ ਸੱਜਰ ਸੋਇਆ ਸਵਾਇਆ ਹੁੰਦਾ। ਤੇ ਫਿਲਹਾਲ ਜ਼ਿਆਦਾ ਲਿਸ਼ਕ ਪੁਸ਼ਕ ਨਹੀਂ ਕੀਤੀ, ਵੈਸੇ ਨਾਰਮਲ ਜਿਹੜੀ ਚੀਜ਼ ਆ ਉਹ ਤੁਹਾਨੂੰ ਦਿਸ ਪੈਣੀ ਆ ਸਾਰੀ। ਆ ਵੇਖੋ, ਥਣ ਥੁਣ ਬਹੁਤ ਸੋਹਣਾ, ਹੱਥੀ ਚਵਾਈ ਦਾ ਥਣ ਲੱਗਾ, ਮੁੱਠੀ ਮੁੱਠੀ ਥਣ ਆ।
ਹਾਂਜੀ, ਲੇਵਾ ਬਹੁਤ ਸੋਹਣਾ ਕੱਢਿਆ ਜੀ।
ਲਓ ਜੀ, ਠੀਕ ਹੈ। ਸੋ ਬੱਚਾ ਵੀ ਮਗਰ ਬਹੁਤ ਖੂਬਸੂਰਤ ਪਾਇਆ, ਵੇਖੋ ਬਿਲਕੁਲ ਛੋਟੀ ਜਿਹੀ ਪੂਛ
ਤਾਂ ਸਾਨੂੰ ਮੂੰਹ ਕਰੀ ਬੱਚੀ ਦਾ, ਬੱਚੀ ਦਾ ਬੱਚੀ ਦਾ ਉਹਦਾ
ਆ, ਛੋਟੀ ਬੱਚੀ ਦਾ ਆ। ਕੋਨੀ ਨੂੰ ਬੰਨਦੇ ਪ੍ਰਤਾਪ, ਆ ਵੀ ਵਿਖਾ, ਆ ਵੀ ਵਿਖਾ ਦੇ
ਏਦਾਂ ਵਿਖਾ ਦੇ, ਏਦਾਂ ਵਿਖਾ ਦੇ। ਆਹ ਵੇਖੋ ਦੋਵਾਂ ਮਾਵਾਂ ਧੀਆਂ ਦੇ ਇੱਕੋ ਜਿਹਾ ਫੇਸ ਆ।
ਹੈ, ਇੱਕੋ ਜਿਹਾ ਫੇਸ ਆ।
ਹਾਂਜੀ
ਲਓ ਦੋਸਤੋ, ਬਿਲਕੁਲ ਵੱਛੀ ਵੀ ਬਹੁਤ ਖੂਬਸੂਰਤ ਆ ਤੇ ਮਦਰ ਤਾਂ ਤੁਸੀਂ ਦੇਖ ਹੀ ਲਈ ਆ, ਇਨ ਬਿਨ ਜਿਹੜੀ ਮਦਰ ਦੇ ਉੱਪਰ ਹੀ ਵੱਛੀ ਆ। ਸੋ ਥਣ ਲੇਵੇ ਦੀ ਬਹੁਤ ਸੋਹਣੀ ਆ ਵੈਸੇ, ਜਿੰਨਾ ਕਿ ਤੁਸੀਂ ਵਿਖਾਲਾ ਦੇਖ ਰਹੇ ਜੇ। ਬੌਲੇ ਤੋਂ ਚਵਾਈਆਂ ਚਬੂਈਆਂ ਹੋ ਕੇ ਇੱਕ ਵਾਰੀ ਜਦੋਂ ਕਰਮ ਵਾਲੀ ਜਿਵੇਂ ਦੁੱਧ ਤੇ ਚੱਲੀ ਤੇ ਚੰਗਾ ਵਿਖਾਲਾ, ਚੰਗਾ ਕਾਰਗੁਜ਼ਾਰੀ ਰਹੂਗੀ ਇਹਦੀ। ਆ ਵੇਖੋ ਠੰਡੀ ਧੀਰੀ ਸੀਲ ਸਾਊ, ਦੂਜਾ ਸੂਆ, ਠੀਕ ਹੈ ਜੀ।
ਹਾਂਜੀ
ਤੇ ਵੀਰ ਸਤਨਾਮ, ਬਾਕੀ ਚਲੋ ਤੁਸੀਂ ਤਾਂ ਚੋ ਜਾ ਕੇ ਲਿਆਂਦੀ ਉਥੋਂ ਤਸੱਲੀ ਕਰਕੇ,
ਐ ਵੀਰ ਜੀ ਓਕੇ, ਕੋਈ ਗੱਲਬਾਤ ਨਹੀਂ, ਚਵਾਈ ਬਹੁਤ ਖਾਸ ਲੱਗੀ, ਬਹੁਤ ਸੋਹਣਾ ਇੱਕ ਨੰਬਰ ਦਾ ਜੀ।
ਭਰਾ ਭਰੂ ਕੇ ਵੇਖਿਆ ਕੋਈ ਕਿਲੋ ਦੋ ਕਿਲੋ ਖੰਡ, ਠੀਕ ਹੈ ਜੀ।
ਹਾਂਜੀ
ਤੇ ਇਹਦਾ ਵੀਰ ਸਤਨਾਮ ਕੀ ਲੈਣ ਦੇਣ, ਕੀ ਮੁੱਲ ਕਰਦੇ ਜੀ?
ਮੁੱਲ ਵੀਰ ਜੀ ਬੱਚੇ ਦੇ ਜਿੰਨਾ ਤੇ ਫੈਸ਼ਨ ਫੂਸ਼ਨ ਆ, ਤੇ ਭਾਵੇਂ ਮਤਲਬ ਪੈਂਹਠ ਛਿਆਹਠ ਹੀ ਕਰ ਲਈਏ ਜੀ।
ਹਾਂਜੀ ਹਾਂਜੀ,
ਹਾਂ ਆਪਾਂ ਤਰੇਹਠ ਹਜ਼ਾਰ ਦੀ ਬੱਚੀ ਦੇ ਦਾਂਗੇ।
ਤਰੇਹਠ ਹਜ਼ਾਰ ਦੀ।
ਹਾਂ ਤਰੇਹਠ ਦੇ ਦਾਂਗੇ।
ਕੋਈ ਕਸਰਾ ਕੁਸਰਾ ਕੱਢ ਕੇ ਕਿੰਨੇ ਕੁ ਦੀ ਕਰਾ ਸਿਰ ਵਾਲੀ ਗੱਲ ਹੋਵੇ?
ਬਾਹਠ ਦੀ ਦੇ ਦਾਂਗੇ ਸੰਧੂ ਸਾਹਿਬ, ਕਸਰਾਂ ਕੱਢ ਕੇ।
ਬਾਹਠ ਹਜ਼ਾਰ ਦੀ।
ਵਜਨ ਬੜਾ ਜੀ ਬੱਚੇ ਦਾ, ਵਜਨ ਬਹੁਤ ਜ਼ਿਆਦਾ।
ਹਜ਼ਾਰ ਰੁਪਇਆ ਨਹੀਂ, ਦੋ ਜ਼ਿਆਦਾ ਸੰਧੂ ਸਾਹਿਬ, ਦੋ ਨਹੀਂ ਛੱਡਣਾ, ਪੰਦਰਾਂ ਸੌ ਰੁਪਇਆ ਛੱਡ ਦਾਂਗੇ,
ਅੱਛਾ ਅੱਛਾ
ਲੈ
ਬਿਲਕੁਲ ਜਾਇਜ਼ ਗੱਲ।
ਅੱਛਾ,
ਮਾਲ ਲਿਆ ਬੜਾ ਔਖਾ ਵਾ, ਗੱਲ ਤੇ ਇਹ ਛੱਡਣ ਦੀ ਕੋਈ ਗੱਲ ਨਹੀਂ, ਬਹੁਤ ਜ਼ਿਆਦਾ ਚੰਗੇ
ਠੀਕ ਹੈ।
ਫੈਸ਼ਨ ਬੱਚੀ ਵੀਰ ਜੀ, ਬੱਚੀ
ਨਗੀਨੇ ਨਹੀਂ ਲੱਭਦੇ ਜੀ। ਆ
ਅੱਛਾ,
ਅਠਾਰਾਂ ਉੱਨੀ ਕਿਲੋ ਦੁੱਧ ਆਉਣ ਵਾਲੀ ਜਿੰਨਾ ਲੋੜ ਲਾਟ ਬੜਾ ਕਰਵਾਏ ਦਾ,
ਹਾਂ
ਠੀਕ ਆ ਠੀਕ ਆ। ਲਓ ਵੀ ਭਰਾਵੋ, ਮਗਰ ਬੱਚੀ ਆ। ਰੇਟ ਪ੍ਰਤਾਪ ਸਿੰਘ ਨੇ ਜਿੰਨੀਆਂ ਕਸਰਾਂ ਕੱਢਤੀਆਂ ਨੇ, ਬਾਕੀ ਮੇਰਾ ਵੀਰ ਹੋਰ ਵੀ ਆਉਂਦੇ ਮਾਣ ਦੇ ਨਾਲ ਦੇ ਵਿੱਚੋਂ ਗੁੰਜਾਇਸ਼ ਮੌਕੇ ਤੇ ਕੋਈ ਹੁੰਦੀ ਆ ਰਸਾ ਰੂਸਾ ਛਡਾਈ, ਉਹ ਜ਼ਰੂਰ ਮਾਣ ਤਾਣ ਕਿਸੇ ਭਰਾ ਦਾ ਕਰ ਦਿੰਦਾ ਜੀ।
ਉਹਦੀ ਛੋਟ ਛੱਪਾ ਕਰ ਦਾਂਗੇ।
ਅੱਛਾ ਵੀਰ ਸਤਨਾਮ, ਆ ਦੂਜੇ ਨੰਬਰ ਤੇ ਆਪਣੇ ਕੋਲ ਇੱਕ ਵੱਧ।
ਇਹ ਵੀ ਵੀਰ ਜੀ ਬੱਚੀ ਮਤਲਬ ਦੂਜਾ ਸੂਆ ਸੂਈ ਆ।
ਅੱਛਾ ਜੀ
ਇਹ ਆਪਾਂ ਲਈ ਸੀ ਗੱਭਣ, ਮਾੜੀ ਡਾਕਲਾ ਮਿੰਟ ਗੱਭਣ ਲਈ ਤੇ ਉਹ ਨਾ ਮਤਲਬ ਮਗਰੋਂ ਗਾਈ ਸੂਪੀ ਤੋਂ ਘਰ ਵਾਲਿਆਂ ਨੇ ਕਿਤੇ ਕੇਅਰ ਕੂਰ ਨਹੀਂ ਕੀਤੀ, ਮਤਲਬ ਜਾਂ ਖਿਆਲ ਨਹੀਂ ਦਿੱਤਾ ਜਾਂ ਕਿੱਦਾਂ ਵੀ ਆ, ਇਹਦੇ ਬੱਚੇ ਦੇ ਅੰਦਰ ਉਹ ਪੈ ਗਿਆ ਜਲਾ ਜੁਲਾ ਇਹ ਬੱਚਾ ਹੈ ਜੀ, ਬੱਚਾ ਹਾਂ ਮਰ ਗਿਆ।
ਅੱਛਾ ਜੀ, ਹਾਂਜੀ ਹਾਂਜੀ, ਬੱਚਾ ਸੀ ਮਗਰ, ਮਰ ਗਿਆ, ਐਕਸਪਾਇਰ ਹੋ ਗਿਆ।
ਮਤਲਬ ਜਦੋਂ ਆਪਣੇ ਕੋਲ ਆਈ ਉਦੋਂ ਤੇ ਮਤਲਬ ਮਾੜਾ ਮੋਟਾ ਸਾਹ ਸੂਹ ਲੈਂਦਾ ਸੀਗਾ, ਤੇ ਉਹ ਖਤਮ ਹੋ ਗਿਆ ਜੀ।
ਹਾਂਜੀ ਹਾਂਜੀ, ਅੱਛਾ ਜੀ
ਤੇ ਬਾਕੀ ਜੇਰ ਜੂ ਰੋਕੇ ਪਈ ਆ ਤੇ ਠੰਡੀ ਤੇਰੀ ਚੋਣ ਚਾਣ ਬਹੁਤ ਚੰਗੀ ਨਿਕਲੀ ਆ।
ਅੱਛਾ ਜੀ।
ਆ ਵੱਡੀ ਵੱਛੀ ਆ, ਪੰਜੀ ਛੱਬੀ ਕਿਲੋ ਵਾਲੀ ਆ।
ਕੱਦ ਕੁੱਦ ਤਾਂ ਬੜਾ, ਕਾਠਾ ਕੂਠਾ ਬੜਾ ਵੱਡਾ।
ਹਾਂ ਬਹੁਤ ਜ਼ਿਆਦਾ ਚੰਗੀ। ਫਿਰ ਡਿਜ਼ਾਈਨ ਵੇਖੋ ਮਗਰੋਂ ਪੁੱਠਾ ਪੱਠਾ ਵੇਖੋ ਵੱਛੀ ਦਾ।
ਲਓ ਜੀ, ਡਿਜ਼ਾਈਨ ਵੇਖੋ।
ਹਾਂ ਹਾਲੇ ਵੀਰ ਜੀ ਚਵਾਈਆਂ ਚਵਾਈਆਂ ਹੋਈਆਂ, ਇੰਨੀ ਵੱਛੀ ਹੋਰ ਬਣੀ ਕੱਲ ਕੱਲ
ਤੇ ਇਹ ਇਹ ਸੂਈ ਰਾਤ ਕੱਲ ਕਿ ਅੱਜ? ਕੱਲ ਰਾਤ ਹੀ ਸੂਈ ਹੈ, ਬੱਚਾ ਸਾਹਮਣੇ ਐਕਸਪਾਇਰ।
ਆਵੇ ਭਾਈ
ਉਹਨਾਂ ਅਸੀਂ ਸੌਦਾ ਕਰਕੇ ਆ ਗਏ ਤੇ ਮਗਰੋਂ ਉਹਨਾਂ ਵੱਛੀ ਸੂਈ ਤੇ ਉਹਨਾਂ ਕਦੇ ਖਿਆਲ ਨਹੀਂ ਕੀਤਾ, ਉਹ ਜਲਾ ਜੁਲਾ ਪੈ ਗਿਆ।
ਹਾਂ,
ਮੁੜ ਕੇ ਅਸੀਂ ਬਥੇਰੀ ਤਾਂ ਕੇਅਰ ਕੀਤੀ ਪਰ ਨਹੀਂ ਬਚਿਆ, ਨਹੀਂ ਬਚਿਆ।
ਥੋੜਾ ਵੇਲੇ ਕੇ ਵੇਲੇ ਸੂਪੀ ਆ ਤੇ ਪਤਾ ਉਹਨਾਂ ਨੂੰ ਨਹੀਂ ਸ਼ਾਇਦ ਲੱਗਾ ਨਹੀਂ ਹੋਣਾ।
ਹਾਂ ਹਾਂ ਘਰਾਂ ਵਾਲੇ ਤੁਹਾਨੂੰ ਪਤਾ ਮੁੜ ਕੇ ਨਾਲ ਵਿਕੇ ਮਾਲ ਦੀ ਅਗਲਾ ਖਿਆਲ ਨਹੀਂ ਕਰਦਾ।
ਹਾਂਜੀ ਹਾਂਜੀ ਹਾਂਜੀ।
ਹਾਂ
ਸਭ ਦੋਸਤੋ, ਇਹਨੂੰ ਆਪਾਂ ਕਹਿੰਦੇ ਆ ਵੀ ਜਿਵੇਂ ਪੀੜ੍ਹੀ ਦੇ ਪਾਵੇ ਲੱਗੇ ਆ, ਵੇਖੋ ਤੁਸੀਂ ਬਿਲਕੁਲ ਚੌਂ ਨੁਕਰਾਂ ਤੇ ਚੌਂ ਗੁੱਠਾਂ ਤੇ ਥਣ ਦੀ ਕੁਆਲਿਟੀ ਪੂਰੀ ਖਬਰਦਾਰ।
ਹਾਂਜੀ ਠੰਡੀ ਬਹੁਤ ਹੈ ਜੀ।
ਆਹ ਵੇਖੋ ਥੱਲਿਓਂ,
ਆ ਡਰਦੀ ਇਹਨਾਂ ਦੇ ਆ ਪਛਾਣ ਜਾਂਦੀ।
ਸੋ ਲੇਵੇ ਹਵਾਨੇ ਦੀ ਪੂਰੀ ਖਬਰਦਾਰ ਆ। ਸੋ ਮਗਰ ਇਹਦੇ ਵੱਛਾ ਸੀਗਾ, ਬੱਚਾ ਜਿਹੜਾ ਦੋਸਤੋ ਤੁਹਾਨੂੰ ਦਿਖਾ ਦਿੱਤਾ, ਚਲੋ ਕਾਰਨ ਕੁਛ ਵੀ ਰਹੇ ਆ, ਐਕਸਪਾਇਰ ਹੋ ਗਿਆ ਸੀਗਾ। ਤੇ ਵੀਰ ਸਤਨਾਮ, ਇਹ ਸੂਆ ਦੂਜਾ ਕਿ ਤੀਸਰਾ ਹੋਊ?
ਦੂਜਾ ਜੀ ਦੂਜਾ ਦੁੱਧ ਪਹਿਲੇ ਸੂਏ ਦਾ ਤੇਈ ਕਿਲੋ ਦਾ ਰਿਕਾਰਡ ਹੈ ਜੀ।
ਲਓ ਜੀ, ਠੀਕ ਹੈ ਜੀ। ਸੋ ਕ੍ਰੋਸ ਜਿਹਾ ਅੰਗ ਆ ਦੋਸਤੋ, ਠੀਕ ਹੈ ਜੀ, ਕ੍ਰੋਸ ਆ ਤੇ ਸਾਹੀਵਾਲ ਦਾ ਤੇ ਥੋੜਾ ਪਤਾ ਕਿਤੇ ਨਾ ਕਿਤੇ ਵਿੱਚ ਗਿਰਤਾ ਕ੍ਰੋਸ ਲੱਗਦਾ ਮੈਨੂੰ, ਫੇਸ ਫੂਸ ਦੀ ਕੁਆਲਿਟੀ ਥੋੜੀ ਉਹਦੇ ਵਿੱਚ ਲੱਗਦੀ ਪਈ ਆ, ਠੀਕ ਹੈ ਜੀ।
ਹਾਂਜੀ ਹਾਂਜੀ
ਸੋ ਲੇਵੇ ਹਵਾਨੇ ਦੀ ਬਹੁਤ ਜ਼ਿਆਦਾ ਵਧੀਆ। ਅੱਛਾ ਵੀਰ ਸਤਨਾਮ, ਬੌਲਾ ਇੱਕ ਦੋ ਡੰਗ ਦੀ ਚਵਾਈ ਆਪਾਂ ਕੀਤੀ ਜਾਂਦੀ?
ਚਵਾਈ, ਹਾਂ ਚਵਾਈ ਰਾਤੀ ਵੀ ਚਾਰ ਪੰਜ ਕਿਲੋ ਕੱਢਿਆ ਸੀਗਾ ਤੇ ਸਵੇਰੇ ਵੀ ਇੰਨਾ ਮਤਲਬ ਕੱਢਿਆ ਚਾਰ ਸਾਢੇ ਚਾਰ ਕਿਲੋ,
ਹਾਂਜੀ, ਨੌ ਦਸ ਨੌ ਦਸ ਦੇ ਦਰਮਿਆਨ।
ਮਤਲਬ ਤੇਰਾਂ ਚੌਦਾਂ ਕਿਲੋ ਦੇ ਹਿਰਗੜਾ ਆਪਾਂ ਚੋ ਲਿਆ। ਮੁੜ ਕੇ ਤੁਸੀਂ ਦਸ ਵਜੇ ਫੇਰ ਸਾਫ਼ ਕੀਤੀ, ਥੋੜੀ ਜ਼ਿਆਦਾ ਹੀ ਬਣੀ ਬੱਚੀ, ਮਤਲਬ ਦਸ ਵਜੇ ਫੇਰ ਸਾਫ਼ ਕੀਤੀ ਹੈ।
ਅੱਛਾ ਅੱਛਾ। ਤੇ ਚੋਣ ਚਾਣ ਬੰਗਾ ਬੁੰਗਾ ਪਾ ਲੈਂਦੇ ਆ?
ਚੋਣ ਤੇ ਹਾਂ ਮੰਗਾ ਪਾ ਕੇ ਠੰਡੀ ਬਹੁਤ ਨਿਕਲੀ ਆ।
ਅੱਛਾ, ਕਿਸੇ ਤਰ੍ਹਾਂ ਦਾ ਕੋਈ ਦਿੱਕਤ ਨਹੀਂ, ਲੱਤ ਛੱਡਨੀ ਕੋਈ ਵੀ ਹੈਗੀ?
ਨਾ ਨਾ ਕੋਈ ਗੱਲਬਾਤ ਨਹੀਂ, ਤੇ ਇਦਾਂ ਮੰਗਾ ਪਾ ਕੇ ਬਹਿ ਜਾਓ, ਕੋਈ ਪਰਵਾਹ ਨਹੀਂ।
ਠੀਕ ਹੈ ਜੀ।
ਹਾਂਜੀ,
ਲਓ ਵੀ ਭਰਾਵੋ, ਕਿਸੇ ਤਰ੍ਹਾਂ ਦੀ ਕੋਈ ਮੁਸ਼ਕਲ ਨਹੀਂ, ਮੇਰਾ ਭਰਾ ਜਿੱਦਾਂ ਮਰਜ਼ੀ ਆਪਣੀ ਤਸੱਲੀ ਕਰ ਲਿਓ। ਸੋਇਆ ਸਵਾਇਆ ਪਸ਼ੂ ਆ। ਸੋ ਫੇਸ ਫੂਸ ਕੁਆਲਿਟੀ ਇੱਕ ਵਾਰੀ ਆ ਫੇਰ ਦੇਖ ਲਓ ਤੁਸੀਂ।
ਮੂੰਹ ਨੂੰ ਕਰਦੇ। ਹਾਂ,
ਆਹ ਕਰੋ ਚੈੱਕ। ਵੈਸੇ ਉਹ ਛੜਾਕਲ ਜੀ ਡਰਾਕਲ ਜੀ ਵਾਲੀ ਗੱਲਬਾਤ ਨਹੀਂ ਗੀ ਤੇ ਵੈਸੇ ਠੀਕ ਹੈ ਜੀ।
ਨਹੀਂ ਕੋਈ ਗੱਲਬਾਤ ਨਹੀਂ ਆ, ਥੋੜੀ ਮੇਰੇ ਤੋਂ ਮਤਲਬ ਕਰਦੀ ਫਿਰ।
ਥੋੜਾ ਬੱਚਾ ਦੋਸਤੋ ਐਕਸਪਾਇਰ ਹੋ ਗਿਆ, ਕਿਤੇ ਨਾ ਕਿਤੇ ਪਸ਼ੂ ਕੋਈ ਦੋ ਚੌਂ ਦਿਨਾਂ ਦੇ ਵਿੱਚ ਉਧਰ ਉਧਰ ਜਾਂਦਾ, ਉਹ ਕਿਤੇ ਨਾ ਕਿਤੇ ਜੀ ਜੂ ਧਰ ਗਈ ਕਰਮਾਂ ਵਾਲੀ ਤੇ, ਠੀਕ ਹੈ ਜੀ। ਦੁੱਧ ਵਾਲੇ ਪਾਸੇ ਲਹਿਰਾਂ ਬਹਿਰਾਂ ਕਰ ਦੂਗੀ। ਵੈਸੇ ਲੇਵੇ ਭਾਂਡੇ ਦੀ ਪੂਰੀ ਖਬਰਦਾਰ ਆ, ਠੀਕ ਹੈ ਜੀ।
ਆਹ ਇਹ ਵੀ ਜੀ ਇੰਨੀ ਵੱਛੀ ਹੋਰ ਬਣੀ ਕਰਮ ਵਾਲੀ, ਜਦੋਂ ਆਪਾਂ ਕੱਲ ਲਈ ਆ ਨਾ।
ਹਾਂ, ਆਹ ਕਰੋ ਚੈੱਕ। ਅੱਛਾ ਵੀਰ ਸਤਨਾਮ, ਇਹ ਦੇਣੀ ਆਪਾਂ ਕਿੰਨੇ ਕੁ ਦੀ ਹੈ?
ਮੁੱਲ ਵੇਖੋ ਜੀ ਹੁਣ ਵੱਛੀ ਦਾ ਜੇ ਲਈ ਤੇ ਬੜੀ ਆਸ ਨਾਲ ਹੀ, ਤੇ ਲੇਵਲ ਲੂਵਲ ਵੀ ਚੰਗਾ ਤੇ ਹੈ, ਵੱਡੀ ਆ, ਭਾਵੇਂ ਸੱਤਰ ਬਹੱਤਰ ਦੀ ਵੇਚ ਲੈਂਦੇ।
ਹਾਂਜੀ ਹਾਂਜੀ। ਖੁੰਝੀ ਨਹੀਂ ਕਿਸੇ ਪਾਸਿਓਂ ਆ।
ਹਾਂ ਤੇ ਵੇਚਦੀ ਵੀ ਜੀ ਸੱਤਰ ਹਜ਼ਾਰ ਦੀ ਵੱਛੀ ਹੱਥੋਂ ਸੁੱਟਿਆ ਵੇਚਦੀ, ਹੁਣ ਆਪਾਂ ਪੈਂਹਠ ਦੀ ਦੇ ਦਾਂਗੇ, ਕੋਈ ਗੱਲ।
ਆ ਹੁਣ ਪੈਂਹਠ ਦੀ ਹੋਰ ਵੀ ਕਰ ਦਈਏ, ਚਲੋ
ਹਾਂ
ਪੈਂਹਠ ਦੀ ਜੀ, ਤਰੇਹਠ ਦੀ ਤੇ ਆਪਾਂ ਦੂਜਾ ਦੋ ਤੇ ਸੱਠ ਦੀ ਦੇ ਦਾਂਗੇ ਸੰਧੂ ਸਾਹਿਬ।
ਬਾਹਠ ਹਜ਼ਾਰ ਦੀ,
ਹਾਂ, ਬਾਹਠ ਹਜ਼ਾਰ।
ਬਾਹਠ ਹਜ਼ਾਰ ਦੀ।
ਹੁਣ ਉਹ ਵੀ ਤਿੰਨ ਹਜ਼ਾਰ ਰੁਪਇਆ ਵਧਣ ਦਾ ਬੱਚੇ ਦਾ ਕਜਾ ਲੈਣਾ ਹੈ, ਦੋ ਤਿੰਨ ਹਜ਼ਾਰ ਤੇ ਕਜਾ ਹੁਣ ਕੱਢਣਾ ਪੈਣਾ।
ਆ ਵੱਛੀ ਦਾ ਅੰਤ ਕੋਈ ਨਹੀਂ ਹੋਇਆ। ਚਲੋ ਬਾਕੀ ਜੋ ਪਰਮਾਤਮਾ ਨੂੰ ਚੰਗਾ ਲੱਗਦਾ।
ਚਲੋ ਫਰਕ ਤਾਂ ਲੱਗਦਾ ਹੀ ਆ, ਥੋੜੀ ਲੇਸ ਜੀ ਤਾਂ ਫਿਰ ਲਾਉਣੀ ਪੈਂਦੀ ਆ।
ਹਾਂ- ਹਾਂਜੀ ਹਾਂਜੀ
ਹਾਂਜੀ ਹਾਂਜੀ। ਚਲੋ ਵੈਸੇ ਵੀਰ ਜੀ ਡੇਅਰੀ ਡੂਰੀ ਮਤਲਬ ਚੋਣ ਵਾਲੇ ਭੈਣ ਭਰਾ ਬਹੁਤ ਚੰਗੇ, ਵੱਛੀ ਵੱਛੀ ਦਾ ਗੱਲ ਲਲਚਾ ਕਰਦਾ ਬੱਚਾ ਤੇ ਕੌਣ ਪਾਲਦਾ ਬੱਚਾ, ਬਾਕੀ ਚਲੋ
ਲਓ ਵੀ ਬਾਹਠ ਹਜ਼ਾਰ ਦੀ, ਬਾਹਠ ਹਜ਼ਾਰ ਦੀ। ਹਾਂ ਹਾਂ, ਉਹ
ਹਾਂ
ਉਹ ਫਰਕ ਪੈ ਜਾਂਦਾ।
ਵੀ ਚਲੋ ਕੋਈ ਮਹੀਨਾ ਵੀਹ ਦਿਨ ਕੋਈ ਬੰਦਾ ਮਾੜਾ ਮੋਟਾ ਸਾਂਭ ਕੇ ਉਹ ਵੀ ਛੱਡ ਛਡਾ ਦਿੰਦੇ ਆ।
ਹਾਂ ਹਾਂ ਫਰਕ
ਤੇ ਚਲੋ ਇਹ
ਹਾਂਜੀ ਹਾਂਜੀ ਹਾਂਜੀ
ਪੈ ਜਾਂਦਾ।
ਵੀ ਹੁਣ ਕੁਦਰਤੀ ਨੈਚੁਰਲੀ ਵੀ ਅਣਹੋਣੀ ਹੋ ਗਈ ਕੋਈ ਨਾ ਕੋਈ।
ਹੋ ਗਈ। ਹਾਂਜੀ ਹਾਂਜੀ।
ਹਾਂਜੀ।
ਲਓ ਦੋਸਤੋ, ਬਾਹਠ ਹਜ਼ਾਰ ਦੀ ਮਿਲ ਜੂਗੀ ਪੂਰੇ ਬਰਾਂਡੇ ਜਿਹੜੀ ਜਿਹੜੀ ਇਹ ਵੈੜ ਆ, ਵੱਡਾ ਕੱਦ ਕਾਠ ਆ, ਸੋਹਣੀ ਆ, ਫਾਬਰਾ ਪੂਰੀ ਆ। ਇੱਕ ਵਾਰੀ ਸੂਸ ਵਾਜ ਪਸ਼ੂ ਆਇਆ, ਥੋੜੀ ਤਹਿ ਤੂਹ ਜੀ ਲਾ ਜਾਂਦਾ, ਠੀਕ ਆ।
ਚੋਣ ਚਾਣ ਐ ਮੁੱਠ ਨਹੀਂ ਖੁੱਲਣ ਦੀ ਏਡੀ ਕਰਮ ਵਾਲੀ।
ਹਾਂ, ਆ ਕਰੋ ਚੈੱਕ। ਕਰਮ ਵਾਲੀ ਨੂੰ ਵਿਖਾਲਾ ਬਖੂਲਾ ਹੀ, ਜਿਵੇਂ ਆਪਾਂ ਗੱਲ ਕਰਦੇ ਵੀ ਇੱਕ ਐਚ ਐਫ ਬਰੀਡ ਦੀਆਂ ਵਹਿੜਾਂ ਨੂੰ ਲੱਗਾ ਹੁੰਦਾ।
ਹਾਂ ਹਾਂਜੀ ਹਾਂਜੀ।
ਆਹ ਦੇਖੋ ਜੀ, ਠੀਕ ਹੈ ਜੀ।
ਫਿਰ ਨਿੱਗਰ ਚੱਡਾ ਹਾਰਾ।
ਆਹ ਪਈਆਂ ਖੜੀਆਂ ਕਪਾਹ ਦੀਆਂ ਪੰਡਾਂ।
ਪੂਰੀਆਂ ਪੂਰੀਆਂ ਬੱਲੇ ਬੱਲੇ ਕਰਾਈ ਸੰਧੂ ਸਾਹਿਬ।
ਉਹ ਵਾਹ।
ਆਹੋ,
ਮਨ ਬੜਾ ਕਰਦਾ ਭਰਾਵਾਂ ਦੇ ਸਾਹਮਣੇ ਚੰਗੀਆਂ ਚੰਗੀਆਂ ਵਹਿੜਾਂ ਲੈ ਕੇ, ਸੋਹਣੀਆਂ ਸੋਹਣੀਆਂ, ਤੇ ਹੁਣ ਮਾਲ ਜਿਹੜੇ ਹਿਸਾਬ ਨਾਲ ਮਿਲਦਾ ਫਿਰ ਉਸ ਹਿਸਾਬ ਨਾਲ ਲੈਣਾ ਪੈਂਦਾ।
ਆਹ ਹਾਂ,
ਮਾਲ ਦੀ ਵੱਲੋਂ ਤੇ ਬਹੁਤ ਵਧੀਆ ਲਈਆਂ ਸਾਡੀ ਭਰਾਵਾਂ ਦੀ ਮਰਜ਼ੀ।
ਲੈਣਾ ਪੈਂਦਾ। ਅੱਛਾ, ਹਾਂ ਠੀਕ ਆ, ਠੀਕ ਆ।
ਹਾਂ।
ਲਓ ਵੀ ਪ੍ਰਤਾਪ, ਅੱਗੇ ਵੀ ਸਤਨਾਮ ਆ ਆ ਗਈ ਵਹਿੜ ਆਪਣੇ ਕੋਲ।
ਪਹਿਲਾ ਸੂਆ ਵੈੜ ਸੂਈ ਹੈ ਜੀ।
ਇਹ ਦੇਸੀ ਚ ਆ ਗਈ ਹੈ ਨਾ?
ਇਹ ਦੇਸੀ ਕੇਲੇ ਕੋਈ ਭਾਵੇਂ ਕੋਈ ਥਾਰ ਪਾਰ ਕਰਕੇ ਕੇਲੇ, ਆਪਾਂ ਨੀ ਕੋਈ ਵੀ ਇਹਨੂੰ ਕਹਿੰਦੇ।
ਹਾਂ, ਅੱਛਾ।
ਅੱਛਾ ਵੀਰ ਸਤਨਾਮ, ਇਹਦਾ ਸੂਆ ਦੂਜਾ ਕਿ ਪਹਿਲਣ ਵੱਛੀ ਆ?
ਪਹਿਲਾ ਸੂਆ ਜੀ, ਮਗਰ ਵੱਛੀ ਜੀ।
ਆ ਇਹ ਕਿੱਦਾਂ ਸੂਈ ਆ?
ਇਹਨੂੰ ਅੱਜ ਚਾਰ ਦਿਨ ਹੋ ਗਏ ਜੀ।
ਲੋ ਵੀ ਅੱਜ ਚਾਰਾਂ ਕੁ ਦਿਨਾਂ ਦਾ ਸਮਾਂ ਦੋਸਤੋ ਆ, ਮਗਰ ਵੱਛੀ ਕਰੋ ਚੈੱਕ, ਠੀਕ ਆ ਜੀ।
ਅੱਠ। ਹਾਂ,
ਸੋ ਚੌਂਕ ਦਿਨਾਂ ਦੀ ਸੂਈ ਹੈ ਤੇ ਪਹਿਲਾ ਹੀ ਸੂਆ, ਤੇ ਕਰਮਾਂ ਵਾਲੀ ਵੱਛੀ ਨੂੰ ਦੋਸਤੋ ਥਣ ਥੁਣ ਵੇਖੋ, ਠੀਕ ਆ ਜੀ। ਆਹ ਦੇਖੋ,
ਬਹੁਤ ਚਵਾਈ ਵੀਰ ਜੀ ਨੂੰ ਇੰਨੀ ਲੱਗੀ ਤੇ ਗੱਲਾਂ ਹੀ ਛੱਡ ਦੋ।
ਸੋ ਮੁੱਠੀ ਥਣ ਆ, ਬਹੁਤ ਪਿਆਰੀ ਥਣ ਦੀ ਕੁਆਲਿਟੀ, ਆਹ ਕਰੋ ਚੈੱਕ, ਠੀਕ ਹੈ ਜੀ।
ਹਾਂਜੀ,
ਬੇਨ ਬੂਨ ਬਹੁਤ ਸੋਹਣੀਆਂ ਹਵਾਨੇ ਲੇਵੇ ਤੇ। ਤੇ ਚਾਰਾਂ ਕੁ ਦਿਨਾਂ ਦਾ ਸਮਾਂ ਹੋਇਆ ਇਹਨੂੰ ਸੂਈ ਨੂੰ। ਤਾਂ ਵੀਰ ਸਤਨਾਮ ਹੁਣ ਬੌਲਾ ਜਾਂ ਬੌਲੇ ਤੋਂ ਬਾਹਰ ਕੋਈ ਕੱਚਾ ਬੌਲਾ ਕਿੰਨਾ ਜੇ?
ਇਹਦੇ ਵੀਰ ਜੀ ਤੇਰਾਂ ਸਾਢੇ ਤੇਰਾਂ ਕਿਲੋ ਪੱਕਾ, ਮਤਲਬ ਕੋਈ ਬੋਲਾ ਗਿਣ ਲੈਣ ਭਾਵੇਂ ਕੋਈ ਭੈਣ ਭਰਾ ਦੁੱਧ ਗਿਣ ਲੈਣ, ਤੇਰਾਂ ਸਾਢੇ ਤੇਰਾਂ ਕਿਲੋ ਦੀ ਚੱਲਣ ਦੀ ਆਰਾਮ ਨਾਲ, ਜਿੱਦਾਂ ਮਰਜ਼ੀ ਕੋਈ ਚਵਾਈ ਕਰੇ ਆਪਣੀ ਆਪ।
ਹਾਂ, ਆਹ ਨੈਟ ਤੇਰਾਂ ਕਿਲੋ ਜਿਹੜਾ, ਠੀਕ ਹੈ ਜੀ।
ਹਾਂਜੀ ਹਾਂਜੀ, ਉਹਦੀਆਂ ਆਪਾਂ ਧਾਰਾਂ ਮਾਰ ਕੇ ਵਿਖਾ ਦਿੰਦੇ ਹਾਂ, ਫਿਰ ਬਾਅਦ ਚ ਵਿਖਾ ਦਿੰਦੇ ਕਿ ਪਹਿਲਾਂ ਵਿਖਾ ਦਈਏ?
ਆ ਕੋਈ ਗੱਲ ਨਹੀਂ, ਬਾਅਦ ਚ ਵਿਖਾ ਦਾਂਗੇ ਵੀਰੇ।
ਬਾਅਦ ਚ ਵਿਖਾ ਦਿੰਦੇ ਹਾਂ।
ਲਓ ਵੀ ਤੇਰਾਂ ਕਿਲੋ, ਤੇਰਾਂ ਕਿਲੋ, ਠੀਕ ਹੈ ਜੀ।
ਚਵਾਈ ਠੰਡੀ ਵੀ ਬਹੁਤ, ਬਰਫ ਵਰਗੀ ਠੰਡੀ ਜੀ। ਆ ਕਿਤੇ ਲੱਤ ਪੁੱਟਣਾ ਹੀ ਪਤਾ ਕਰਵਾ ਇਹਨੂੰ।
ਲੈ ਪ੍ਰਤਾਪ ਖੋਲਿਆ ਜੇ ਇਹਨੂੰ,
ਚੱਲਿਓ ਜੀ, ਫੇਰ ਖੋਲ, ਫੇਰ ਖੋਲਣੀ।
ਠੀਕ ਹੈ ਜੀ। ਸੋ ਤੇਰਾਂ ਕਿਲੋ। ਅੱਛਾ ਵੀਰ ਸਤਨਾਮ, ਕੀ ਮੁੱਲ ਕਰਦੇ ਆ ਵੀਰੇ, ਕੀ ਡਿਮਾਂਡ ਰਹੂਗੀ ਇਹਦੀ?
ਮੁੱਲ ਵੀ ਜੀ ਜਿਸ ਤਰ੍ਹਾਂ ਚਲੋ ਦੇਸੀ ਦੀ ਡਿਮਾਂਡ ਬਥੇਰੀ ਚੱਲਣ ਡਈ ਆ, ਮੁੱਲ ਤੇ ਭਾਵੇਂ ਪੰਜਾਹ ਹੀ ਕਰ ਲਈ, ਵੱਛੀ ਹੈ ਵੀ ਵੱਡੀ, ਦੁੱਧ ਪੰਦਰਾਂ ਸੋਲਾਂ ਕਿਲੋ ਵਾਲੀ ਆ।
ਆ ਹਾਂਜੀ ਹਾਂਜੀ,
ਤੇ ਮੁੱਲ ਦਾ ਆਪਾਂ ਤਿੰਨ ਛੱਡ ਦਾਂਗੇ ਪੰਜਾਹ ਹਜ਼ਾਰ ਚ, ਪੰਤਾਲੀ ਦੇ ਦਾਂਗੇ।
ਸੰਤਾਲੀ ਦੀ।
ਇਹ ਇਹਨਾਂ ਨਾਲ ਛੱਡ ਕੇ ਸਤਨਾਮ ਸਿੰਘ ਉਹਦੇ ਵਾਲਾ ਭਾ ਜਿੰਨੇ ਦੀ ਉਹ ਦਿੱਤੀ ਉਹਨੇ ਦੀ ਪੰਤਾਲੀ ਹਜ਼ਾਰ ਦੀ ਸੰਧੂ ਸਾਹਿਬ, ਉਹ ਪੰਤਾਲੀ ਦੀ ਏ, ਉਹੋ ਹੀ ਚੀਜ਼ ਗਿਣ ਕੇ ਕੋਈ ਲਵੇ।
ਆ ਆ ਆ ਪੰਤਾਲੀ ਦੀ ਦੇ ਦਈਏ।
ਹਾਂ ਹਾਂਜੀ, ਪੰਤਾਲੀ ਦੀ ਏ ਦਵਾਂ।
ਲਓ ਜੀ, ਤੇ ਮੌਜ ਕਰੇਗਾ ਵੀਰ ਕੋਈ ਲੈ ਕੇ ਜਾਵੇ।
ਦੁੱਧ ਮਈਆਂ ਵਰਗਾ ਹੁੰਦਾ ਭਾਜੀ ਇਹਦਾ, ਆਖਣ ਨੂੰ ਕੋਈ ਜੋ ਮਰਜ਼ੀ ਆਖੀ ਜਾਵੇ, ਚਲੋ ਆਪਾਂ।
ਠੀਕ ਹੈ ਜੀ, ਬਿਲਕੁਲ ਬਿਲਕੁਲ ਬਿਲਕੁਲ। ਲਓ ਦੋਸਤੋ, ਕਿਸੇ ਵੀਰ ਨੂੰ ਜਚਣਾ ਸੌਦਾ ਆਪਦੀ ਲੋੜ ਨੂੰ, ਕਿਸੇ ਨੇ ਪਸ਼ੂ ਖਰੀਦਣਾ, ਪੈਸੇ ਲਾਉਣੇ ਆਪਦੀ ਲੋੜ ਨੂੰ ਲਾਉਣੇ ਆ ਤੇ
ਹਾਂ ਹਾਂ, ਨਹੀਂ ਜਿੰਨੇ ਵੇਖੋ ਜੀ, ਅਸੀਂ ਤਾਂ ਮੰਨ ਲਓ ਅਸੀਂ ਲਿਆ ਕੇ, ਅਸੀਂ ਰਕਮ ਲਾ ਕੇ ਲਿਆ ਕੇ ਪਤਾ, ਜਿੱਦਾਂ ਮਰਜ਼ੀ ਕੋਈ ਆ ਕੇ ਤਸੱਲੀ ਕਰੇ, ਅਸੀਂ ਕਰਾਵਾਂਗੇ।
ਤਸੱਲੀ ਕਰੇ। ਜੇ ਕੋਈ ਤੁਹਾਨੂੰ ਵੈੜ ਦਿਖਾਉਣੇ ਆ, ਇਹ ਗੱਭਣ ਵੀਰ ਸਤਨਾਮ ਆੜੀ।
ਸਹੀ ਹਾਲ ਜੀ ਆਪਣੀ।
ਹਾਂਜੀ ਹਾਂ,
ਲਓ ਵੀ ਇੱਕ ਜਰਸੀ ਦਾ ਤੇ ਸਾਹੀਵਾਲ ਦਾ ਜਿਹੜਾ ਦੋਸਤੋ ਕ੍ਰੋਸ ਪੱਖ ਹੈਗਾ ਇਸ ਵੈੜ ਦੇ ਵਿੱਚ।
ਆ ਇਹ ਦੇਖੋ, ਇਹ ਵੀ ਬਰਫੀ
ਇਹ ਵੀ ਵੇਖਿਓ
ਸੋ ਲਾਲ
ਨਰੀ, ਇਹ ਦੇਖੋ,
ਉੱਥੇ ਉੱਥੇ ਤੱਕ
ਰੰਗ ਦੇ ਵਿੱਚ ਆ, ਠੀਕ ਆ ਜੀ।
ਇਹ ਦੇਖੋ,
ਆਹ ਵੇਖੋ ਜੀ,
ਦੇਖੋ, ਇਹ ਵੀ ਜੀ ਆਪਣੇ ਪਿੰਡੋਂ ਵੱਛੀ ਲਈ, ਇਹਦਾ ਪਹਿਲੇ ਸੂਏ ਬਾਈ ਤੇਈ ਕਿਲੋ ਦਾ ਕਰਮਾ ਜੇ, ਏਡੀ ਠੰਡੀ ਜੀ।
ਲਾਲ ਰੰਗ ਦੇ ਵਿੱਚ ਤੇ ਦੋਹਰਾ ਥਣ ਕਰਮਾਂ ਵਾਲੀ ਨੂੰ ਲੱਗਾ, ਠੀਕ ਆ ਜੀ। ਚੰਗੇ ਥਾਂ ਤੋਂ ਨਹੀਂ, ਭਰੋਸੇ ਯੋਗ ਥਾਂ ਤੋਂ ਲਈ ਹੈ ਨਾ ਆਪ, ਠੀਕ ਹੈ ਜੀ।
ਹਾਂ, ਆਪਣੇ ਪਿੰਡੋਂ ਖਾਸ, ਆਪਣੇ ਪਿੰਡੋਂ ਆ। ਹਾਂ, ਦੂਜਾ ਸੂਆ ਜੇ, ਪਹਿਲੇ ਸੂਏ ਦਾ ਤਾਂ ਬਾਈ ਤੇਈ ਕਿਲੋ ਦਾ ਰਿਕਾਰਡ ਆ।
ਤੇ ਸੂਆ ਵੀਰ ਕਿੰਨਾ ਸੁੰਦੀ ਏ?
ਬੇਸ਼ੱਕ ਕੋਈ ਭੈਣ ਭਰਾ ਆਊ ਨਾ, ਆਪਾਂ ਮਗਰਲੇ ਘਰ ਨਾਲ ਵੀ ਗਰੰਟੀ ਕਰਾਵਾਂ, ਗੱਲ ਕਰਾਵਾਂਗੇ।
ਅੱਛਾ ਜੀ, ਵੀਹ ਬਲਕਿ ਬਾਈ ਤੇਈ ਵੀਹ ਤੋਂ ਪਲੱਸ ਹੀ ਚੱਲੀ ਹੈ।
ਬਾਈ ਤੇਈ ਕਿਲੋ ਗਰੰਟੀ ਨਾ ਕੱਢਿਆ, ਇਹ ਨਹੀਂ ਮਤਲਬ ਇੱਕ ਕਹਿਣ ਵਾਲੀਆਂ ਗੱਲਾਂ।
ਹਾਂ
ਬਾਈ ਤੇਈ ਕਿਲੋ ਐ ਗਰੰਟੀ ਨਾਲ ਦੁੱਧ ਮਤਲਬ ਦਿੱਤਾ ਕਰਮਾਂ ਨੇ।
ਲਓ ਜੀ, ਹੁਣ ਦੂਜਾ ਸੂਆ ਇੱਕ ਵਾਰੀ ਥੋੜਾ ਤੁਹਾਨੂੰ ਇਧਰੋਂ ਦਿਖਾਉਣੇ ਆਪਾਂ, ਆਹ ਕਰਿਓ ਚੈੱਕ, ਆਹ ਦੇਖਿਓ ਜੀ, ਬਹੁਤ ਖੂਬਸੂਰਤ ਕੁਆਲਿਟੀ ਦੇ ਵਿੱਚ ਆ।
ਦੂਜਾ ਸੂਆ।
ਤੇ ਇੱਕ ਜਿਹੜਾ ਦੋਸਤੋ ਬਦਾਮੀ ਰੰਗ ਆਉਂਦਾ, ਬਦਾਮੀ ਰੰਗ ਦੇ ਵਿੱਚ ਆਪਾਂ ਨੂੰ ਮੰਨਦੇ ਆ, ਬਦਾਮੀ ਰੰਗ ਵੀ, ਲਾਲ ਰੰਗ ਵੀ ਬਹੁਤੇ ਵੀਰ ਕਹਿ ਦਿੰਦੇ ਆ, ਠੀਕ ਹੈ ਜੀ। ਸੋ ਗੁੱਲ ਗੱਲ ਬਹੁਤ ਸੋਹਣਾ ਵੇਖੋ। ਸੋ ਚਾਰੇ ਥਣਾਂ ਦੀ ਸਪੇਸ ਵੰਡ ਬਹੁਤ ਕਮਾਲ ਦੀ, ਸੋ ਮੋਟਾ ਥਣ, ਸਪੇਸ ਵੰਡ ਬਿਲਕੁਲ ਤੁਹਾਡੇ ਸਾਹਮਣੇ ਆ। ਸੋ ਲਾਇਆ ਲੋਇਆ ਕਾਫੀ ਪਿਆ ਕਰਮਾਂ ਵਾਲੀ ਨੇ, ਤੇ ਦਿਨ ਆਪਾਂ ਹੋਰ ਵੀ ਉਮੀਦ ਕਰਦੇ ਆ ਵੀ ਹਫ਼ਤੇ ਤੋਂ ਬਾਹਰ ਵੀ ਦਿਨ ਲੈ ਕੇ ਜਾ ਸਕਦੇ ਆ। ਵੈਸੇ ਹਫ਼ਤੇ ਦੇ ਵਿੱਚ ਵਿੱਚ ਆ ਜਾਊਗੀ। ਤੇ ਲੜ ਲੁੜ ਕਾਫੀ ਜ਼ਿਆਦੇ, ਢਿੱਲ ਢੁੱਲ ਕਾਫੀ ਆ।
ਬਾਕੀ ਵੀਰ ਸਤਨਾਮ ਤਿੱਪਣ ਤੋਂ ਪਾਉਣ ਦੀ ਵੈਸੇ ਆਪਣੀ ਤਾਂ ਚਲੋ ਤਸੱਲੀ ਹੁੰਦੀ ਆ, ਕਿਉਂਕਿ ਕਰੇ ਆਪਦੀ।
ਕਰਾ ਦੀ ਤਸੱਲੀ ਕਰਾ ਦੀ, ਮਾਰ ਦੀ ਦੋ ਧਾਰਾਂ।
ਕਿਆ ਬਾਤ ਨਹੀਂ, ਜਿੱਦਾਂ ਮਰਜ਼ੀ
ਮਾਰ ਦਿਓ ਜੀ।
ਹਾਂ
ਮਾਰ ਮਾਰ ਯਾਰ, ਮਾਰ ਮਾਰ ਕੇ ਸਿੱਧੀ ਕਰ ਦਿੰਦੇ
ਲਓ ਜੀ। ਲਓ ਦੋਸਤੋ, ਵੈਸੇ ਇਹ ਤਸੱਲੀਆਂ ਹੁਣ ਮੌਕੇ ਤੇ ਆਪਾਂ ਜੋ ਕਰਾਈ ਜਾਂਦੇ ਆ, ਤੁਸੀਂ ਵੀ ਆਪਦੀਆਂ ਕਰਿਆ ਕਰੋ, ਆਪਾਂ ਤਾਂ ਵਾਰ-ਵਾਰ ਕਹਿੰਦੇ ਆ।
ਬੁਖਾਰ ਭਰਾਵਾਂ ਨੂੰ ਵੇਖਣ। ਵੇਖੋ ਜੀ,
ਆ ਕਰੋ ਚੈੱਕ।
ਵੇਖੋ ਵੇਖੋ
ਸੋ ਇੱਕ ਵਾਰੀ ਤਪਾਉਣ ਦਾ ਪ੍ਰੋਸੀਜਰ ਜਿਹੜਾ ਤੁਸੀਂ ਵੇਖ ਲਓ, ਮੋਟੀ ਧਾਰ ਅਗਲੇ ਥਣਾਂ ਦੀ ਕਰੋ ਚੈੱਕ ਜੀ। ਅਗਲੇ ਥਣ ਵਰਦੇ ਵੇਖ ਲਓ, ਆਹ ਮਗਰਲੇ ਥਣ ਆ ਜੀ। ਜਿੱਦਾਂ ਮਰਜ਼ੀ ਮੇਰਾ ਵੀਰ ਗਰਲ ਗਰਲ ਭਰਾਵੇ ਇੱਥੇ ਆਣ ਕੇ ਵੇਖੋ ਬਣਾ
ਬਹੁਤ ਹੀ ਮੋਟੀ ਧਾਰ ਪੈਂਦੀ, ਬਹੁਤ ਹੀ ਜ਼ਿਆਦਾ ਕੂਲੀ ਆ ਜੀ।
ਆਹ ਕਰੋ ਚੈੱਕ। ਠੀਕ ਆ ਜੀ। ਅੱਛਾ ਵੀਰ ਸਤਨਾਮ, ਦੇ ਦਈਏ ਕਿੰਨੇ ਦੀ?
ਦੇ ਵੀਰ ਜੀ ਬੱਚੀ ਜਿਹਦੇ ਦੇਈਏ ਸਵਾਸ ਹੋ ਗਏ ਫੇਰ ਤੇ ਵੇਚਾਂਗੇ ਸੱਤਰਾਂ ਟਪਾ ਕੇ ਜੀ।
ਹਾਂਜੀ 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 ਹਾਂਜੀ
ਜੇ ਕੋਈ ਭੈਣ ਭਰਾ ਇਸ ਤਰ੍ਹਾਂ ਲੈ ਜੂ ਪੈਂਹਠ ਹਜ਼ਾਰ ਦੀ ਦੇ ਦਾਂਗੇ।
ਹਾਂਜੀ ਹਾਂਜੀ
ਹਾਂਜੀ, ਪੂਰੀ ਫੁੱਲ ਗਰੰਟੀ ਵਾਲੀ ਆ, ਇਹ ਨਹੀਂ ਸੌ ਇੱਕ ਸੌ ਦਸ ਪਰਸੈਂਟ ਗਰੰਟੀ ਦੇ ਕੇ ਤੋਰਾਂਗੇ।
ਹਾਂਜੀ ਹੂੰ ਹੂੰ
ਉਹ ਮਗਲੇ ਘਰੋਂ ਬੜੀ ਗਰੰਟੀ ਮਿਲੀ ਜੀ।
ਅੱਛਾ ਵੀਰ ਸਤਨਾਮ, ਕਿੰਨੇ ਦੀ ਹਾਂ ਨਾ ਕਿੰਨੇ ਦੀ ਹੁੰਦੀ ਹੈ?
ਦੇਖੋ ਜੇ ਤੇ ਮਤਲਬ ਦਿੱਤੀ ਆਪਾਂ ਸਵਾ ਕੇ ਵੱਛੀ ਫੇਰ ਤੇ ਦੇਵਾਂਗੇ ਸੱਤਰ ਹਜ਼ਾਰ ਦੀ, ਹੁਣ ਪੈਂਹਠ ਹਜ਼ਾਰ ਦੀ ਵੱਛੀ ਦੇ ਦਾਂਗੇ, ਭੈਣ ਭਰਾ ਜਾ ਕੇ ਸਾਂਭ ਲਓ ਦੋ ਦਿਨ, ਪੈਂਹਠ ਦੀ ਦੇ ਦਾਂਗੇ।
ਹਾਂਜੀ, ਪੈਂਹਠ ਹਜ਼ਾਰ ਦੀ
ਪੈਂਹਠ ਦਿਨੀ ਸੰਧੂ ਸਾਹਿਬ ਚਾਰ ਹਜ਼ਾਰ ਰੁਪਇਆ ਦੇ ਵਿੱਚੋਂ ਛੱਡਾਂਗੇ। ਬੱਚੀ ਲਈ ਬੜੇ ਰੋਕਣਾ ਸੱਜਣ ਮੇਰੇ ਭਰਾਵਾਂ ਵਾਂਗੂ ਉਹਨਾਂ ਦੀ ਗੱਲ ਆ, ਜਿਹਨੇ ਉਹਨਾਂ ਫੋਨ ਕੀਤਾ ਤੜਕੇ ਅਸੀਂ ਚੱਲ ਗਏ।
ਆਹ ਦੇ ਦਈਏ ਫਿਰ ਐ ਪੂਰੀ ਜਾਇਜ਼ ਜਾਇਜ਼ ਕਰਕੇ
ਅੱਜ ਹੀ ਲਈ ਆ ਜੀ ਆਪਣੇ ਪਿੰਡੋਂ ਜੀ।
ਜਾਇਜ਼ ਨਹੀਂ ਫਿਰ ਪੂਰੇ ਸੱਠ ਦੀ ਦੇ ਦਈਏ,
ਪੂਰੇ ਸੱਠ ਦੀ।
ਕੀ ਕਰਨ ਡਿਆ?
ਉਹ ਨਹੀਂ ਹੁੰਦਾ, ਪੂਰੇ ਸੱਠ ਦੀ ਦੇ ਦਾਂਗੇ ਸੰਧੂ ਸਾਹਿਬ। ਤਾਂ ਬੱਚੀ ਸੂਣਾ ਵਾ।
ਕਰਤਾ ਜਿਹੜਾ ਕੁਝ ਕਰਨਾ ਸੀ।
ਹਾਂਜੀ
ਹਾਂ ਕਰਤਾ
ਸਤਨਾਮ ਦਾ ਕੀ ਕਰਨ ਡਿਆ ਮੈਂ, ਕਰਤਾ ਜਿਹੜਾ ਕੁਝ ਕਰਨਾ ਸੀ।
ਕਰਤਾ ਆ ਗਿਆ।
ਕਰਤਾ ਨਹੀਂ, ਬੜੇ ਮਾਲ ਨਾਲ ਉਹਨਾਂ ਤੋਂ ਖੋਹ ਕੇ ਵੱਛੀ ਲਈ ਆਪਾਂ।
ਵੱਛੀ ਵੀ ਜੀ ਜ਼ਿਆਦੀ ਆ। ਹਾਂ ਵੀਰ
ਤੇ ਚੰਗੀ ਆ,
ਹਾਂ ਬਿਲਕੁਲ
ਜੀ
ਕੱਦ ਕੁੱਦ ਬੜਾ ਵਧੀਆ।
ਭਰਾ
ਪੂਰੀਆਂ ਫੁੱਲ ਹੀ ਗਰੰਟੀਆਂ ਦਿੱਤੀਆਂ ਵਾ। ਉਹ ਕਹਿੰਦੇ ਪੰਜੀ ਕਿਲੋ ਦੀ ਗਰੰਟੀ ਦੇ ਦਿਓ, ਅਸੀਂ ਬਾਈ ਤੇਈ ਚੋਇਆ, ਅਸੀਂ ਬਾਈ ਦੀ ਦੱਸ ਕੇ
ਲਓ ਜੀ ਬਾਕੀ ਦੋਸਤੋ,
ਉਹ ਆਂਦੇ
ਦੇਣੀ ਆ।
ਹਾਂ
ਸਾਡੇ ਘਰ ਲੈ ਆਓ, ਜਿਹੜਾ ਹੋਊ ਨਾ ਇੱਥੇ ਗਰੰਟੀ ਦੇ ਦਾਂਗੇ ਆਪਾਂ,
ਹਾਂ ਹਾਂ
ਚਲੋ ਜੀ ਬਿਲਕੁਲ ਬਿਲਕੁਲ।
ਇੱਥੇ ਨਹੀਂ।
ਦੋ ਚਾਰ ਦਿਨ ਕੱਢਦੇ ਫਿਰ ਨਿੱਗਰ ਚੱਡੇ ਦੀ ਵੇਖੋ ਪੂਰੀ ਮੈਂ ਪੂਰੀ ਬਣ ਜਾਣੀ, ਬਹੁਤ ਬਣ ਜਾਣੀ ਹੈ।
ਤੇ ਦੋ ਚੌਂ ਦਿਨਾਂ ਦੇ ਵਿੱਚ ਵਾਲ ਆਊ ਕਰਮ ਵਾਲੀ ਥੱਲੇ। ਵੈਸੇ ਦੋਸਤੋ ਮੈਂ ਹਫਤਾ ਛੇ ਦਿਨ ਕਹੇ ਸੀ, ਵੈਸੇ ਪੰਜਾਂ ਚੌਂ ਚੌਂ ਦਿਨਾਂ ਦੇ ਵਿੱਚ ਵਾਲ ਆਉਣਾ ਕਰਮ ਵਾਲੀ ਦੇ ਥੱਲੇ, ਠੀਕ ਆ।
ਹਾਂ ਹਾਂਜੀ ਹਾਂਜੀ ਚਲੋ ਜੀ।
ਤੇ ਬਾਕੀ ਠੰਡੀ ਧੀਰੀ। ਅਗਲੀ ਮੱਝ ਵਿਖਾਈਏ,
ਹਾਂਜੀ ਮੈਂ ਸੂਈ ਦਾ ਵੀਰ ਜੀ ਚਾਰ ਦਿਨ ਹੋ ਗਏ, ਦੂਜੇ ਸੂਏ ਆ,
ਚਾਰਾਂ ਕੁ ਦਿਨਾਂ ਦੀ ਸੂਈ ਆ, ਦੂਜਾ ਸੂਆ, ਮਗਰ ਕਟਾ।
ਮਗਰ ਕਟਾ। ਹਾਂਜੀ
ਲਓ ਜੀ ਮਗਰ ਕਟਾ। ਬੋਲਾ ਵੀਰ ਸਤਨਾਮ ਕਿੰਨਾ ਕੁ ਇਹਦੇ ਥੱਲੇ?
ਇਹਦੇ ਕੋਲ ਸੱਤ ਸਾਢੇ ਸੱਤ ਕਿਲੋ ਬੋਲਾ ਪੱਕਾ ਜੀ, ਜਿਹੜਾ ਚਵਾਈ ਵਾਲਾ।
ਸੱਤ ਸਾਢੇ ਸੱਤ ਕਿਲੋ। ਲਓ ਦੋਸਤੋ ਜਿਹੜਾ ਚਵਾਈ ਦੇ ਵਿੱਚ ਆ ਸੱਤ ਸਾਢੇ ਸੱਤ ਕਿਲੋ ਬੋਲਾ ਇਸ ਵਕਤ ਇਹਦੇ ਥੱਲੇ ਹਾਜ਼ਰ।
ਹਾਂ
ਤੇ ਪੱਕ ਪੁੱਖ ਦਾ ਨੀਲੀ ਜੀ ਆ ਜਾਂਦਾ,
ਆ ਅੱਖਾਂ ਉੱਖਾਂ ਬੱਲੀਆਂ, ਖੁਰ ਖਰ ਵੀ ਧੋਤੇ ਆ, ਬਾਕੀ ਐ ਆ ਨਿਸ਼ਾਨੀਆਂ ਨਿਸ਼ੂਨੀਆਂ ਬਾਕੀ ਕਵਰ ਕਰਦੀ, ਵਜਨ ਚੰਗਾ,
ਠੀਕ ਹੈ ਜੀ। ਸੋ ਨਸਲ ਨਸਲ ਦੇ ਵਿੱਚ ਦੋਸਤੋ ਨਾ ਪੈ ਕੇ ਕੋਈ ਸੌਦਾ ਕਰਿਓ। ਬਾਕੀ ਨੀਲੀ ਦੇ ਵਿੱਚ ਆਪਾਂ ਤਾਂ ਬਿੱਲੀ ਬੁੱਲੀ ਅੱਖ ਆ, ਮੱਥੇ ਬੱਲ, ਠੀਕ ਹੈ ਜੀ।
ਅੱਖਾਂ ਉੱਖਾਂ ਬਿੱਲੀਆਂ। ਹਾਂਜੀ ਹਾਂਜੀ
ਤੇ ਖੁਰਾਂ ਖਰਾਂ ਦੇ ਉੱਪਰ ਜਵਾਬ ਆ ਚੌਂ ਦੇ ਉੱਪਰ ਹੀ। ਤੇ ਬਾਕੀ ਬੰਤਰ ਬੁੰਤਰ ਬੜੀ ਵਧੀਆ, ਠੀਕ ਹੈ ਜੀ। ਆ ਕਰੋ ਚੈੱਕ।
ਵਜਨ ਵਜਨ ਪੂਰਾ ਆਪਾਂ ਤੇ।
ਇੱਕ ਗੱਲ ਹੈਗੀ
ਹਾਂ
ਹਾਂ
ਸੰਧੂ ਸਾਹਿਬ, ਫੋਟੋ ਦੀ ਬੜੀ ਸ਼ੌਕੀਨ ਆ, ਗਾਂਹ ਹੋ ਕੇ ਲਵਾਉਂਦੀ ਆ।
ਹਾਂਜੀ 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 ਆਹ ਦੇਖੋ ਜੀ, ਆਹ ਕਰੋ ਚੈੱਕ, ਠੀਕ ਹੈ ਜੀ। ਥੋੜਾ ਇੱਕ ਵਾਰੀ ਥੋੜਾ ਤੁਹਾਨੂੰ ਦੂਰੋਂ ਦਿਖਾ ਦਿੰਦੇ ਆ।
ਲੈ ਜਾ
ਆ ਆਹ ਲਓ, ਹਾਂ ਠੀਕ ਹੈ ਜੀ। ਅੱਛਾ ਵੀਰ ਸਤਨਾਮ ਸੱਤ ਕੁ ਕਿਲੋ ਬੋਲਾ ਹੈ ਨਾ?
ਸੱਤ ਸਾਢੇ ਸੱਤ ਕਿਲੋ ਆਪ ਸੂਹ ਫਿਰ ਪਾਣੀ।
ਠੀਕ ਹੈ ਠੀਕ ਹੈ।
ਹਾਂ
ਲਓ ਜੀ ਆਹ ਕਰੋ ਚੈੱਕ, ਠੀਕ ਹੈ ਜੀ। ਸੋ ਸੱਜਰ ਤਾਜੀ ਸੂਈ ਹੈ ਭਰਾਵੋ, ਤੇ ਚੋਗੇ ਮੇਰੇ ਵੀਰਾਂ ਨੇ ਤੁਸੀਂ ਤਸੱਲੀ ਕਰ ਲੈਣੀ ਆ, ਕੋਈ ਭੂਰ ਛੱਟਾ ਜਿੱਦਾਂ ਮਰਜ਼ੀ ਆਪਣੀ ਤਸੱਲੀ ਕਰੋ, ਠੀਕ ਆ। ਮਗਰ ਕੱਟਾ ਮੇਲ ਕਾਫ, ਚਾਰਾਂ ਕੁ ਦਿਨਾਂ ਦੀ ਸੂਈ ਆ, ਦੂਜਾ ਸੂਆ ਤੇ ਸੱਤ ਕਿਲੋ ਬੋਲਾ।
ਮਗਰ ਹਾਂ
ਠੀਕ ਆ। ਬੰਤਰ ਬੁੰਤਰ ਵੇਖੋ ਤੁਸੀਂ, ਬਿਲਕੁਲ ਗੋਲ ਸਰਾਣੇ ਵਰਗੀ ਆ ਤੇ ਪੂਰੀ ਫਿੱਟ ਫਾਟ ਰਾਜੀ।
ਹਾਂਜੀ, ਵਜਨ ਵਜਨ ਪੂਰਾ, ਚਾਰੂ ਚੂਰੂ ਬਹੁਤ ਚੰਗੀ।
ਅੱਛਾ ਵੀਰ ਸਤਨਾਮ, ਕੀ ਮੁੱਲ ਲੈਣ ਦੇਣ?
ਹਾਂਜੀ, ਮੁੱਲ ਵੀ ਦੀ ਭਾਵੇਂ ਤਾਂ ਨੱਬੇ ਬਾਨਵੇਂ ਪਚਾਨਵੇਂ ਜਿੰਨਾ ਮਰਜ਼ੀ ਕਰੀ ਜਾਈਏ, ਅੱਸੀ ਹਜ਼ਾਰ ਦੀ ਮੈਂ ਦੇ ਦਾਂ, ਅੱਸੀ ਦੀ।
ਹਾਂ ਹੈ ਅਠਾਸੀ ਦੀ, ਅਠਾਸੀ ਦੀ ਦੋ ਆਠੇ ਲੱਗ ਗਏ ਪ੍ਰਤਾਪ।
ਹਾਂ
ਦਾਦਾਂਗੇ ਆਪਾਂ, ਕੋਈ ਗੱਲ ਨਹੀਂ, ਸਾਡੇ ਫੋਨ ਤੇ ਹੀ ਆ। ਤਿੰਨ ਹਜ਼ਾਰ ਜਿੱਤਾ ਦੇ ਵਿੱਚੋਂ ਜੱਟੇ ਸੰਧੂ ਸਾਹਿਬ, ਤਿੰਨ ਹੋਰ ਯਾਰ ਛੱਡ ਦਾਂਗੇ।
ਕਿੰਨਾ? ਤਿੰਨ
ਲੋ,
ਪਚਾਸੀ ਚੁਰਾਸੀ ਚੁਰਾਸੀ ਹੋਰ ਆਉਂਦੇ ਫਿਰ।
ਡੰਡਾ ਮਾਰਨ ਨੂੰ ਤਿਆਰ ਹੋ ਗਏ ਸੰਧੂ ਸਾਹਿਬ, ਤਰ੍ਹਾਂ ਕਰ ਲਾ ਕਰਦਾ ਹੈ ਪੰਜ ਸੌ ਹੋਰ।
ਨਹੀਂ ਨਹੀਂ ਨਹੀਂ
ਹਾਂ ਸਾਢੇ ਤਰਾਸੀ
ਨਹੀਂ, ਹੁਣ ਜਾਇਜ਼ ਆ ਸੰਧੂ ਸਾਹਿਬ, ਹੁਣ ਧੱਕਾ ਬੜੇ ਜ਼ੋਰ ਨਾਲ ਲਈ ਮੈਨੂੰ।
ਹੈ, ਤਰਾਸੀ ਦੇ ਵਿੱਚ ਤੇਰਾ ਜਨਮ ਹੋਇਆ, ਫਿਰ ਪੂਰਾ ਤਰਾਸੀ ਕਰਦੇ
ਫਾਇਦਾ ਵੀਰ ਜੀ ਕੋਈ ਨਹੀਂ, ਸਾਰੇ ਬਾਰਾਂ ਲੈ
ਹਾਂ ਹਾਂ ਚੱਲ ਕਰ ਦਿੰਨੇ ਜੇ ਤੁਸੀਂ ਆਂਦੇ।
ਲੈ।
ਹਾਂ, ਇਹ ਸੰਧੂ ਸਾਹਿਬ ਦਾ ਕਰਕੇ ਹੋਰ ਤੁਹਾਡੇ ਕਰਕੇ ਭਰਾ ਸਾਡਾ ਵੱਡਾ, ਇਹਦਾ ਮਾਣ ਵੀ
ਤੇ ਤਰਾਸੀ 'ਚ ਜਨਮ ਹੋਇਆ ਇਹਦਾ ਪ੍ਰਤਾਪ।
ਤਿਰਾਸੀ ਦਾ, ਚਲੋ
ਕਰਨਾ ਨਾ।
ਠੀਕ ਆ ਠੀਕ ਆ।
ਇਹ ਵੀ ਪਤਾ ਲੱਗ ਗਿਆ ਤਿਰਾਸੀ।
ਲਓ ਵੀ ਦੋਸਤੋ, ਹਾਸੇ ਦੇ ਨਾਲ ਸਾਰਿਆ। ਬਾਕੀ ਝੋਟੀ ਤੁਸੀਂ ਇਹ ਮੱਝ ਦੇਖ ਲਈ ਆ, ਠੀਕ ਆ, ਪਸੰਦ ਆਊਗੀ ਤੁਹਾਨੂੰ। ਥੱਲੇ ਵਿੱਚ ਸਾਫ ਸੁਥਰੀ ਆ, ਕੋਈ ਵੀਰ ਆਪਣੀ ਚੋ ਕੇ ਭਰਾ ਕੇ ਤਸੱਲੀ ਕਰ ਲਈ। ਲੈ ਵੀਰ ਵੀਰ ਸਤਨਾਮ, ਇੱਕ ਨੰਬਰ ਬੋਲ ਦਈਏ ਆਪਣਾ।
ਨੰਬਰ ਆਪਣਾ ਵੀਰ ਜੀ ਹੈਗਾ ਚੁਰਾਨਵੇਂ ਛੇ ਪਚਵੰਜਾ ਉਨਾਹਠ ਨੌ ਛਪੰਜਾ, ਪਿੰਡ ਕੈਰੋਂ, ਤਹਿਸੀਲ ਪੱਟੀ, ਜ਼ਿਲ੍ਹਾ ਸ਼੍ਰੀ ਤਰਨਤਾਰਨ ਸਾਹਿਬ।
ਹਾਂਜੀ ਠੀਕ ਹੈ ਜੀ, ਓਕੇ ਭਰਾ ਜੀ।
ਹਾਂਜੀ।
ਲਓ ਦੋਸਤੋ, ਇਹ ਸਨ ਮੇਰੇ ਨਾਲ ਵੀਰ ਸਤਨਾਮ ਤੇ ਵੀਰ ਪ੍ਰਤਾਪ ਤੇ ਪਿੰਡ ਕੈਰੋਂ ਤੋਂ। ਅੱਜ ਪੰਜ ਨਾਗ ਆਪਾਂ ਤੁਹਾਨੂੰ ਦੋਸਤੋ ਦਿਖਾਤੇ ਆ, ਵੈਸੇ ਟੋਟਲ ਦਸ ਨਾਗ ਨੇ ਅੱਜ ਅਵੇਲੇਬਲ ਨੇ। ਉੱਨੀ ਅਗਸਤ ਨੂੰ ਅੱਜ ਦਸ ਨਾਗ ਵੀਰ ਸਤਨਾਮ ਸਿੰਘ ਹੋਣਾ ਦੇ ਕੋਲ ਮੌਜੂਦ ਆ, ਠੀਕ ਆ ਜੀ। ਬਾਕੀ ਨਾਗਾਂ ਦੀ ਵੀਡੀਓ ਜਿਹੜੀ ਆ ਦੋਸਤੋ ਤੁਹਾਨੂੰ ਕੁਝ ਅਗਲੇ ਦਿਨ ਆਪਾਂ ਜਿਹੜੀ ਪੇਸ਼ ਕਰ ਦਿਆਂਗੇ, ਠੀਕ ਆ ਜੀ। ਫਿਲਹਾਲ ਜਿਹੜੇ ਇਹ ਪੰਜ ਨਾਗ ਤੁਹਾਨੂੰ ਦਿਖਾਤੇ ਆ, ਆਣ ਕੇ ਆਪਣੀ ਤਸੱਲੀ ਕਰ ਲਿਓ। ਮਿਲਦੇ ਆ ਇੱਕ ਨਵੀਂ ਅਪਡੇਟ ਦੇ ਨਾਲ, ਸਾਰੇ ਭਰਾਵਾਂ ਨੂੰ ਸਤਿ ਸ਼੍ਰੀ ਅਕਾਲ ਜੀ।